ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ YouTube channel Star Digital Punjab ਦੇ ਵਿੱਚ, ਜਿਸ ਦੇ ਵਿੱਚ ਤੁਹਾਨੂੰ ਨਿਤ ਦਿਨ ਸਰਕਾਰੀ ਨਵੀਂ ਤੋਂ ਨਵੀਂ ਜਾਣਕਾਰੀ, ਚਾਹੇ ਉਹ ਸਰਕਾਰੀ ਸਕੀਮ ਸੰਬੰਧੀ ਹੋਵੇ, ਚਾਹੇ PSPCL ਜੋ ਕਿ ਬਿਜਲੀ ਬੋਰਡ ਦਾ ਡਿਪਾਰਟਮੈਂਟ ਹੈ ਉਹਦੇ ਬਾਰੇ ਜਾਣਕਾਰੀ ਹੋਵੇ, ਜਾਂ ਫਿਰ ਰਾਸ਼ਨ ਕਾਰਡ ਸੰਬੰਧੀ, ਜਾਂ ਫਿਰ ਕੋਈ ਵੀ ਸਰਕਾਰੀ ਸਕੀਮ ਸੰਬੰਧੀ ਜਾਣਕਾਰੀ ਜਿਹੜੀ ਹੈ ਸਭ ਤੋਂ ਪਹਿਲਾਂ ਤੁਹਾਨੂੰ ਸਾਡੇ ਚੈਨਲ ਤੇ ਹੀ ਮਿਲੇਗੀ। ਸੋ ਦੋਸਤੋ, ਜਿਹੜੇ ਦੋਸਤ ਅੱਜ ਸਾਡੇ YouTube channel ਤੇ ਨਵੇਂ ਜੁੜੇ ਨੇ, ਚੈਨਲ ਦੇ ਸਾਹਮਣੇ ਲੱਗੇ ਸਬਸਕ੍ਰਾਈਬ ਬਟਨ ਨੂੰ ਦਬਾ ਲੈਣ ਤੇ ਬੈਲ ਆਈਕਨ ਆਲ ਤੇ ਜ਼ਰੂਰ ਸੈੱਟ ਕਰ ਲੈਣ, ਤਾਂ ਜੋ ਹਰ ਇੱਕ ਨੋਟੀਫਿਕੇਸ਼ਨ, ਹਰ ਇੱਕ ਅਪਡੇਟ ਉਹਨਾਂ ਤੱਕ ਸਾਡੀ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਦੋਸਤੋ, ਗੱਲ ਕਰਦੇ ਹਾਂ ਅੱਜ ਦੀ ਆ ਰਹੀ ਵੱਡੀ ਅਪਡੇਟ ਬਾਰੇ। ਅੱਜ ਜਿਹੜੀ PSPCL ਤੇ ਡਿਪਾਰਟਮੈਂਟ ਵੱਲੋਂ ਜਿਹੜੀ ਵੱਡੀ ਅਪਡੇਟ ਆ ਰਹੀ ਹੈ, ਕਈ ਘਰਾਂ ਨੂੰ 600 ਯੂਨਿਟ ਬਿਜਲੀ ਜਿਹੜੀ ਹੈ ਉਹ ਫ੍ਰੀ ਹੁਣ ਨਹੀਂ ਮਿਲੇਗੀ। ਇਸ ਦੇ ਵਿੱਚ ਵੀ ਬਹੁਤ ਵੱਡੇ ਵੱਡੇ ਕਾਰਨ ਜਿਹੜੇ ਨੇ ਸਾਹਮਣੇ ਆ ਰਹੇ ਨੇ, ਕਿਉਂਕਿ ਇੱਕ ਤਾਂ ਸਰਕਾਰ ਤੁਹਾਡੀ ਹੈਲਪ ਕਰਦੀ ਹੈ ਤੁਹਾਡੇ ਖਰਚੇ ਘਟਾਉਣ ਲਈ, ਤੇ ਦੂਜਾ ਤੁਸੀਂ ਸਰਕਾਰ ਤੇ ਹੀ ਫਿਰ ਬੋਝ ਬਣ ਜਾਂਦੇ ਹੋ, ਤਾਂ ਫਿਰ ਗੱਲ ਤਾਂ ਤੁਹਾਡੇ ਲਈ ਵੀ ਚੰਗੀ ਨਹੀਂ ਹੈ। ਕਿਉਂਕਿ ਬਿਜਲੀ ਬੋਰਡ ਨੇ ਜਿਹੜਾ ਸਰਵੇ ਕੀਤਾ, ਉਹਦੇ ਵਿੱਚ ਦੇਖਣ ਦੇ ਵਿੱਚ ਆ ਰਿਹਾ ਕਿ ਜਿਹੜਾ ਪਹਿਲਾ ਕਾਰਨ ਹੈ ਪੰਜਾਬ ਦੇ ਪਿੰਡਾਂ ਦੇ ਵਿੱਚ, ਉਹ ਇਹ ਆ ਰਿਹਾ ਕਿ ਜਦ ਬਹੁਤ ਸਾਰੇ ਜਿਹੜੇ ਅਜਿਹੇ ਘਰ ਨੇ ਜਿਨ੍ਹਾਂ ਨੇ ਆਪਣਾ ਲੋਡ ਜਿਹੜਾ 1 ਕਿਲੋਵਾਟ, 2 ਕਿਲੋਵਾਟ ਜਾਂ 3 ਕਿਲੋਵਾਟ ਤੱਕ ਹੀ ਰੱਖਿਆ ਹੋਇਆ ਹੈ, ਜਦ ਕਿ ਘਰ ਦੇ ਲੋਡ ਮੁਤਾਬਕ ਉਸਨੂੰ 5 ਕਿਲੋਵਾਟ ਤੱਕ ਦਾ ਕਨੈਕਸ਼ਨ ਜਿਹੜਾ ਉਹ ਚਾਹੀਦਾ ਹੈ। ਹੁਣ ਉਹਨਾਂ ਨੂੰ ਜਿਹੜੀ ਇਹ ਫ੍ਰੀ ਬਿਜਲੀ ਹੈ ਬੰਦ ਗੌਰਮੈਂਟ ਜਿਹੜੀ ਹੈ ਉਹ ਕਰਨ ਜਾ ਰਹੀ ਹੈ, ਜਿਨ੍ਹਾਂ ਨੇ ਆਪਣਾ ਲੋਡ ਹਾਲੇ ਤੱਕ ਨਹੀਂ ਵਧਾਇਆ। ਅਸੀਂ ਵਾਰ-ਵਾਰ ਇਹੀ ਕਹਿ ਰਹੇ ਹਾਂ ਕਿ ਤੁਸੀਂ ਲੋਡ ਵਧਾ ਕੇ ਸਰਕਾਰ ਦੀ ਵੀ ਹੈਲਪ ਕਰੋ, ਜੇਕਰ ਤੁਸੀਂ ਸਰਕਾਰ ਤੋਂ ਕੋਈ ਹੈਲਪ ਚਾਹੁੰਦੇ ਹੋ। ਸੋ ਦੂਜਾ ਕਾਰਨ ਜਿਹੜਾ ਦੇਖਣ ਦੇ ਵਿੱਚ ਆ ਰਿਹਾ ਉਹ ਇਹ ਹੈ ਕਿ ਬਹੁਤ ਸਾਰੇ ਘਰਾਂ ਦੇ ਵਿੱਚ ਜਿਹੜੇ ਪੁਰਾਣੇ ਬਿੱਲ ਪੈਂਡਿੰਗ ਨੇ, ਪੁਰਾਣੇ ਬਕਾਏ ਪੈਂਡਿੰਗ ਨੇ ਬਿੱਲਾਂ ਦੇ, ਉਹ ਅਜੇ ਤੱਕ ਉਹਨਾਂ ਨੇ ਬਿਜਲੀ ਬੋਰਡ ਨੂੰ ਅਦਾ ਨਹੀਂ ਕੀਤੇ, ਤੇ ਉਹਨਾਂ ਦੀ ਵੀ ਜਿਹੜੀ ਫ੍ਰੀ ਬਿਜਲੀ ਹੈ ਉਹ ਬੰਦ ਹੋਣ ਜਾ ਰਹੀ ਹੈ। ਕਿਉਂਕਿ ਗੌਰਮੈਂਟ ਨੇ ਦੇਖਿਆ ਕਿ ਪਹਿਲਾਂ ਸਮਾਂ ਵੀ ਦਿੱਤਾ ਸੀ ਕਿ ਜਿਸ ਨੇ ਬਿੱਲ ਜਿਹੜੇ ਨੇ ਮੁਆਫ ਕਰਾਉਣੇ ਨੇ, ਉਹ ਫਾਰਮ ਵੀ ਭਰੇ ਸਨ, ਪਰ ਹੁਣ ਉਹ ਫਾਰਮ ਵੀ ਭਰ ਕੇ ਜਿਨ੍ਹਾਂ ਦੇ ਹੋ ਗਏ ਉਹ ਤਾਂ ਹੋ ਹੀ ਗਏ, ਜਿਨ੍ਹਾਂ ਦੇ ਰਹਿੰਦੇ ਨੇ ਉਹਨਾਂ ਨੇ ਹਾਲੇ ਤੱਕ ਆਪਣੇ ਬਕਾਏ ਜਿਹੜੇ ਨੇ ਉਹ ਨਹੀਂ ਭਰੇ। ਇਸ ਕਾਰਨ ਜਿਹੜੀ ਇਹ ਬਿਜਲੀ ਦੀ ਸੁਵਿਧਾ ਫ੍ਰੀ ਦੀ ਇਹ ਬੰਦ ਹੋਣ ਜਾ ਰਹੀ ਹੈ। ਹੁਣ ਉਹਨਾਂ ਨੂੰ ਇਹ ਬਿਜਲੀ ਦੀ ਫ੍ਰੀ ਸੁਵਿਧਾ ਨਹੀਂ ਮਿਲੇਗੀ ਅੱਗੇ ਭਵਿੱਖ ਦੇ ਵਿੱਚ। ਤੀਜਾ ਕਾਰਨ ਜਿਹੜਾ ਉਹ ਇਹ ਹੈ ਕਿ ਪੰਜਾਬ ਦੇ ਪਿੰਡਾਂ ਦੇ ਵਿੱਚ PSPCL ਮਹਿਕਮੇ ਦੇ ਜਿਹੜੇ ਵੀ ਕਰਮਚਾਰੀ ਘੁੰਮਦੇ ਨੇ, ਉਹਨਾਂ ਨੇ ਦੇਖਿਆ ਕਿ ਅਕਸਰ ਪਿੰਡਾਂ ਨੂੰ ਫ੍ਰੀ ਬਿਜਲੀ ਜਿਹੜੀ ਹੈ 600 ਯੂਨਿਟ ਮਿਲਦੀ ਹੈ। ਕਈ ਕਰਦੇ ਕੀ ਨੇ, ਘਰਾਂ ਦੇ ਵਿੱਚ ਮੋਟਰਾਂ ਚਲਾ ਕੇ ਗਲੀਆਂ ਦੇ ਵਿੱਚ ਪਾਣੀ ਛੱਡੀ ਰੱਖਦੇ ਨੇ ਜਾਂ ਫਿਰ ਨਿੱਤ ਦਿਨ ਮੋਟਰਸਾਈਕਲ, ਸਕੂਟਰ, ਗੱਡੀਆਂ, ਕਾਰਾਂ ਆਪਣੀਆਂ ਧੋਈ ਜਾ ਰਹੇ ਨੇ। ਇਹਦੇ ਨਾਲ ਇੱਕ ਤਾਂ ਬਿਜਲੀ ਜਿਹੜੀ ਹੈ ਉਹਦੀ ਖਪਤ ਜਿਹੜੀ ਹੈ ਉਹ ਵੱਧ ਰਹੀ ਹੈ, ਦੂਜਾ ਜਿਹੜਾ ਨੁਕਸਾਨ ਹੋ ਰਿਹਾ ਉਹ ਪਾਣੀ ਦਾ ਹੋ ਰਿਹਾ। ਪਾਣੀ ਦੇ ਵਿੱਚ ਜਿਹੜੀ ਵੇਸਟੇਜ ਹੈ ਉਹ ਵੱਧ ਰਹੀ ਹੈ, ਕਿਉਂਕਿ ਪੰਜਾਬ ਦਾ ਜਿਹੜਾ ਪਾਣੀ ਹੈ, ਪਾਣੀ ਦਾ ਪੱਧਰ ਹੈ ਉਹ ਬਹੁਤ ਨੀਵਾਂ ਜਾ ਚੁੱਕਿਆ। ਪਰ ਇਸ ਦੀ ਚਿੰਤਾ ਜਿਹੜੀ ਹੈ ਉਹ ਆਮ ਲੋਕਾਂ ਨੂੰ ਹਾਲੇ ਵੀ ਨਹੀਂ ਹੈ। ਹਾਲੇ ਵੀ ਅਸੀਂ ਟੂਟੀਆਂ ਛੱਡ ਕੇ ਐਵੇਂ ਇੱਧਰ ਉੱਧਰ ਘੁੰਮਦੇ ਰਹਿੰਦੇ ਹਾਂ। ਪਾਣੀ ਜਿਹੜਾ ਬਹੁਤ ਹੀ ਅਣਮੋਲ ਹੈ, ਇਸ ਨੂੰ ਜਿੰਨਾ ਜ਼ਿਆਦਾ ਬਚਾ ਸਕਦੇ ਹੋ ਉਨਾ ਜ਼ਿਆਦਾ ਬਚਾਓ, ਕਿਉਂਕਿ ਤੁਸੀਂ ਅਕਸਰ ਖਬਰਾਂ ਦੇ ਵਿੱਚ ਸੁਣਿਆ ਹੋਵੇਗਾ ਕਿ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ ਕਈ ਪਿੰਡ ਅਜਿਹੇ ਨੇ ਜਿਨ੍ਹਾਂ ਦੇ ਵਿੱਚ ਮੋਟਰਾਂ ਜਿਹੜੀਆਂ ਉਹ ਪਾਣੀ ਛੱਡ ਗਈਆਂ ਨੇ। ਪਾਣੀ ਜਿਹੜਾ ਉਹ ਧਰਤੀ ਵਿੱਚੋਂ ਖਤਮ ਹੋ ਚੁੱਕਿਆ। ਕਹਿੰਦੇ ਹੁੰਦੇ ਨੇ ਕਿ ਜੇ ਜਲ ਹੈ ਤਾਂ ਹੀ ਜੀਵਨ ਹੈ, ਜੇ ਜਲ ਹੀ ਨਾ ਰਿਹਾ ਤਾਂ ਜੀਵਨ ਵੀ ਕੀ ਰਹਿਣਾ ਫਿਰ। ਸੋ ਇਸ ਕਰਕੇ ਸਾਡੀ ਪੁਰਜ਼ੋਰ ਅਪੀਲ ਹੈ ਕਿ ਜਿੰਨਾ ਜ਼ਿਆਦਾ ਪਾਣੀ ਤੁਸੀਂ ਬਚਾ ਸਕਦੇ ਹੋ ਉਨਾ ਜ਼ਿਆਦਾ ਬਚਾਓ ਅਤੇ ਆਪਣੇ ਵਾਤਾਵਰਨ ਨੂੰ ਜਿੰਨਾ ਜ਼ਿਆਦਾ ਗੰਧਲਾ ਹੋਣ ਤੋਂ ਬਚਾ ਸਕਦੇ ਹੋ ਉਨਾ ਜ਼ਿਆਦਾ ਬਚਾਓ। ਅਤੇ ਜਿਹੜਾ PSPCL ਵੱਲੋਂ ਵੀ ਇਹ ਅਪੀਲ ਕੀਤੀ ਜਾ ਰਹੀ ਹੈ, ਇੱਕ ਤਾਂ ਤੁਸੀਂ ਬਿਜਲੀ ਦੀ ਦੁਰਵਰਤੋਂ ਨਾ ਕਰੋ, ਬਿਜਲੀ ਦੀ ਲੋੜੀਂਦੇ ਸਮੇਂ ਹੀ ਵਰਤੋਂ ਕਰੋ। ਜੇਕਰ ਤੁਸੀਂ ਕਮਰੇ ਦੇ ਅੰਦਰ ਦਾਖਲ ਹੁੰਦੇ ਹੋ, ਬੱਲਬ ਤਾਂ ਹੀ ਜਗਾਓ, ਬੇਲੋੜੇ ਬੱਲਬ ਨਾ ਜਗਾਓ। ਕਈ ਵਾਰ ਸਾਡੇ ਬੱਚੇ ਜਿਹੜੇ ਨੇ ਛੋਟੇ ਨੇ, ਉਹ ਅਕਸਰ ਜਿਹੜੀ ਖੇਡਾਂ ਖੇਡਦੇ ਪੱਖਿਆਂ ਦੇ ਬਟਨ ਜਿਹੜੇ ਨੇ ਔਨ ਕਰ ਦਿੰਦੇ ਨੇ ਅਤੇ ਸਾਰਾ ਦਿਨ ਸਾਡੇ ਕਮਰਿਆਂ ਦੇ ਵਿੱਚ ਪੱਖੇ ਜਿਹੜੇ ਨੇ ਉਹ ਚੱਲਦੇ ਰਹਿੰਦੇ ਨੇ, ਕਿਉਂਕਿ ਸਾਡੇ ਮਨ ਦੇ ਵਿੱਚ ਹੁਣ ਬੈਠ ਚੁੱਕਿਆ ਕਿ ਸਾਡੀ ਜਿਹੜੀ ਬਿਜਲੀ ਦੀ ਯੂਨਿਟ ਹੈ ਉਹ ਤਾਂ ਫ੍ਰੀ ਹੈ ਅਤੇ ਪੱਖਾ ਚੱਲਣ ਦੇ ਇਹਦੇ ਨਾਲ ਹੀ ਬਿਜਲੀ ਦੀ ਖਪਤ ਤਾਂ ਵੱਧਦੀ ਵੱਧਦੀ ਹੈ, ਜਿਹੜਾ ਸਾਡਾ ਇੱਕ ਨੁਕਸਾਨ ਹੈ ਉਹ ਹੋਰ ਹੁੰਦਾ। ਸਾਡੀ ਜਿਹੜੇ ਵੀ ਉਪਕਰਨ ਬਿਜਲੀ 'ਤੇ ਚੱਲ ਰਿਹਾ ਉਸ ਦੀ ਘਸਾਈ ਵੀ ਨਾਲ ਨਾਲ ਹੁੰਦੀ ਰਹਿੰਦੀ ਹੈ, ਉਹਨੂੰ ਜਿਹੜੀ ਰਿਪੇਅਰ ਹੈ ਉਹ ਵੀ ਛੇਤੀ ਲੋੜ ਪਏਗੀ। ਇਕੱਲਾ ਬਿਜਲੀ ਨਾਲ ਜਿਹੜਾ ਫ੍ਰੀ ਹੋਣ ਨਾਲ ਤੁਸੀਂ ਨਹੀਂ ਬਚ ਸਕਦੇ। ਜੇਕਰ ਤੁਸੀਂ ਬਿਜਲੀ ਦੀ ਬਚਤ ਕਰੋਗੇ ਤਾਂ ਹੀ ਤੁਹਾਡੇ ਉਪਕਰਨ ਜਿਹੜੇ ਨੇ ਉਹ ਬਚਣਗੇ। ਵੱਧ ਤੋਂ ਵੱਧ ਬਿਜਲੀ ਦੀ ਬੱਚਤ ਦੀ ਆਦਤ ਜਿਹੜੀ ਹੈ ਉਹ ਆਪਣੇ ਆਪ 'ਚ ਪਾਓ। ਪਾਣੀ ਦੀ ਵੱਧ ਤੋਂ ਵੱਧ ਬੱਚਤ ਕਰੋ, ਪਾਣੀ ਜਿੰਨਾ ਜ਼ਿਆਦਾ ਹੋ ਸਕੇ ਘੱਟ ਤੋਂ ਘੱਟ ਵਰਤੋ।
ਪਾਣੀ ਦੀ ਵੇਸਟੇਜ ਤਾਂ ਬਿਲਕੁਲ ਨਾ ਕਰੋ। ਇਹ ਵੀ PSPCL ਵੱਲੋਂ ਜਿਹੜੀ ਹਦਾਇਤਾਂ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ। ਸੋ ਗੱਡੀਆਂ ਦੀ ਧੁਆਈ ਜਿਹੜੀ ਹੈ ਉਹ ਵੀ ਜਿੰਨੀ ਜ਼ਿਆਦਾ ਘੱਟ ਹੋ ਸਕੇ ਉਨੀ ਜ਼ਿਆਦਾ ਘੱਟ ਕਰੋ, ਲੋੜ ਪੈਣ ਤੇ ਹੀ ਕਰੋ। ਜੇਕਰ ਗੱਡੀਆਂ ਜ਼ਿਆਦਾ ਗਾਰੇ ਨਾਲ ਲਿਬੜੀਆਂ ਹੋਈਆਂ ਨੇ ਤਾਂ ਹੀ ਉਹਨਾਂ ਨੂੰ ਜਿਹੜਾ ਉਹ ਪਾਣੀ ਨਾਲ ਧੋਵੋ। ਰੋਜ਼ਾਨਾ ਧੋਣ ਨਾਲ ਤੁਹਾਡਾ ਜਿਹੜਾ ਗੱਡੀ ਦਾ ਜਾਂ ਵਹੀਕਲ ਹੈ ਜਿਹੜਾ ਉਹ ਜੰਗ ਲੱਗੇਗੀ ਅਤੇ ਨਾਲ ਹੀ ਪਾਣੀ ਦੀ ਵੇਸਟੇਜ ਵੀ ਹੋਏਗੀ। ਸੋ ਇਹ ਪੁਰਜ਼ੋਰ ਅਪੀਲ ਜਿਹੜੀ ਹੈ ਉਹ ਸਾਡੇ ਵੱਲੋਂ ਵੀ ਕਰਦੇ ਹਾਂ ਕਿ ਪਾਣੀ ਅਤੇ ਬਿਜਲੀ ਜਿੰਨੀ ਹੋ ਸਕਦੀ ਹੈ ਉਨੀ ਬਚਾਓ, ਅਤੇ PSPCL ਵੱਲੋਂ ਵੀ ਕੀਤੀ ਜਾ ਰਹੀ ਹੈ ਇਹ ਅਪੀਲ। ਇਹ ਜਿਹੜੇ ਕਾਰਨ ਇਹੀ ਤੁਹਾਡੀ ਫ੍ਰੀ ਬਿਜਲੀ ਬੰਦ ਹੋਣ ਦੇ ਵੱਡੇ ਕਾਰਨ ਬਣ ਜਾਣਗੇ। ਸੋ ਤੁਹਾਨੂੰ ਸਾਡੀ ਇਹ ਅਪਡੇਟ ਕਿਵੇਂ ਦੀ ਲੱਗੀ, ਕਮੈਂਟ ਕਰਕੇ ਆਪਣੇ ਜਵਾਬ ਜ਼ਰੂਰ ਦਿਓ। ਨਾਲ ਹੀ ਚੈਨਲ ਤੇ ਨਵੇਂ ਜੁੜੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਹਾਂ ਇੱਕ ਹੋਰ ਨਵੀਂ ਅਪਡੇਟ ਦੇ ਨਾਲ, ਦਿਓ ਇਜਾਜ਼ਤ, ਧੰਨਵਾਦ।